ਕੋਈ ਨਹੀਂ, ਕੋਈ ਨਹੀਂ, welcome ਜੀ।
ਸੁਧਾ ਸ਼ਰਮਾ, ਮੈਂਬਰ ਪੰਚਾਇਤ। ਗੁਰਪ੍ਰਸਾਦ, ਮੈਂਬਰ ਪੰਚਾਇਤ। ਮੀ ਚੰਦ, ਮੈਂਬਰ ਪੰਚਾਇਤ। ਪੰਚਾਇਤ।
ਇਹ ਅੱਜ ਝੜੋਲੀ ਪੰਚਾਇਤ ਸਾਰੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈ ਹੈ ਸ਼ਾਮਲ ਹੋਈ ਹੈ ਅਸੀਂ ਇਹਨਾਂ ਦਾ welcome ਕਰਦੇ ਹਾਂ ਸਾਰੀ ਟੀਮ।
ਅ, ਬਿਲਕੁਲ, ਮੈਂ ਇੱਕ ਵਾਰ ਫੇਰ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਮੈਨੂੰ ਖੁਸ਼ੀ ਹੈ ਕਿ ਮੈਂ ਅੱਜ ਉਸ ਪਿੰਡ 'ਚ ਆਇਆ ਜਿਸ ਪਿੰਡ ਨੇ ਅ, ਸਰਬਸੰਮਤੀ ਦੇ ਨਾਲ ਆਪਣੀ ਪੰਚਾਇਤ ਚੁਣੀ ਹੈ। ਸੋ ਅੱਜ ਅ, ਸਾਡੇ ਭੈਣ ਜੀ ਇੰਦੂ ਸ਼ਰਮਾ ਜੀ, ਜਿਹੜੇ ਝੜੋਲੀ ਪਿੰਡ ਦੇ ਸਰਪੰਚ ਨੇ, ਉਹਨਾਂ ਦੀ ਸਾਰੀ ਪੰਚਾਇਤ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਮੈਂ ਅ, ਇਹਨਾਂ ਦਾ ਸ਼ੁਕਰੀਆ, welcome ਕਰਦਾ ਔਰ ਨਾਲ ਦੀ ਨਾਲ ਖੁਦਾਈਪੁਰ ਪਿੰਡ ਦੇ ਸਰਪੰਚ ਮਨੀਸ਼ ਜੀ, ਉਹਨਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਮੇਰਾ ਇਹਨਾਂ ਨੂੰ ਭਰੋਸਾ ਵੀ ਅਸੀਂ ਅ, ਮਤਲਬ ਬਿਲਕੁਲ ਅ, ਤੇਜ਼ ਰਫ਼ਤਾਰ ਦੇ ਨਾਲ ਇਹਨਾਂ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਲਈ ਹੁਣ ਪੂਰੀ ਜਾਨ ਲਾਵਾਂਗੇ ਔਰ ਜੋ ਵੀ ਪਿੰਡ ਦੇ ਮਸਲੇ ਆ, ਇੱਕ ਦੋ ਮਸਲੇ ਇਹਨਾਂ ਨੇ ਮੈਨੂੰ ਦਰਸਾਏ ਆ, ਅ, ਮਤਲਬ ਦੱਸਿਆ, ਖਾਸ ਕਰਕੇ ਵਾਟਰ ਸਪਲਾਈ ਦੀ ਕੋਈ ਪਾਈਪਾਂ ਪੈਣੀਆਂ ਨੇ, ਉਹਦਾ ਦੋ ਲੱਖ ਰੁਪਏ ਆਲਰੇਡੀ ਅਸੀਂ ਇਹਨਾਂ ਦੀ ਪੰਚਾਇਤ ਨੂੰ ਅ, ਪਾ ਦਿੱਤਾ। ਸੋ ਹੋਰ ਵੀ ਇੱਕ ਦੋ ਇਸ਼ੂ ਆ, ਗਲੀਆਂ ਦੇ ਇਸ਼ੂ ਆ। ਸੋ ਅ, ਕਿਸੇ ਤਰ੍ਹਾਂ ਦੀ ਵੀ ਕੋਈ ਫੰਡ ਦੀ ਪ੍ਰੋਬਲਮ ਪ੍ਰੋਬਲਮ ਇਹਨਾਂ ਨੂੰ ਨਹੀਂ ਆਏਗੀ। ਸੋ ਦੋਵੇਂ ਪੰਚਾਇਤਾਂ ਨੂੰ ਜੀ ਆਇਆਂ ਨੂੰ। ਸੋ ਲਗਾਤਾਰ ਮਾਨ ਸਾਹਿਬ ਦੀਆਂ ਨੀਤੀਆਂ ਤੋਂ, ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਪ੍ਰਭਾਵਿਤ ਹੋ ਕੇ ਲੋਕ ਆਮ ਆਦਮੀ ਪਾਰਟੀ ਜੁਆਇਨ ਕਰਦੇ ਆ। ਸੋ ਮੈਂ ਇਹਨਾਂ ਨੂੰ ਜਿੱਥੇ ਜੀ ਆਇਆਂ ਕਹਿੰਦਾ, ਉੱਥੇ ਭਰੋਸਾ ਵੀ ਦਵਾਨਾ ਕਿ ਅਸੀਂ ਸਾਰੇ ਹੀ ਰਲ ਕੇ ਅ, ਅ, ਇਸ ਇਲਾਕੇ ਦੀ ਬਿਹਤਰੀ ਦੇ ਲਈ, ਆਪਣੇ ਪਿੰਡਾਂ ਦੀ ਬਿਹਤਰੀ ਲਈ ਕੰਮ ਕਰਾਂਗੇ। ਔਰ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਅ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤਾ ਪੰਜਾਬ 'ਚ, ਉਹਦਾ ਅ, ਮਤਲਬ ਡਟ ਕੇ ਸਮਰਥਨ ਕਰਨ ਤਾਂ ਜੋ ਪੰਜਾਬ ਨੂੰ ਦੁਬਾਰਾ ਅ, ਜਿਹੜਾ ਨਸ਼ਾ ਮੁਕਤ ਬਣਾਇਆ ਜਾਵੇ ਔਰ ਰੰਗਲਾ ਪੰਜਾਬ।